ਸਾਲ ਦੋ ਹਜ਼ਾਰ ਬਾਈ ਵਿੱਚ ਇੱਕ ਫਿਲਮ ਰਿਲੀਜ਼ ਹੁੰਦੀ ਹੈ ਦਾ ਕਸ਼ਮੀਰ ਫਾਈਲਸ। ਪੱਚੀ ਕਰੋੜ ਵਿੱਚ ਬਣੀ ਇਹ ਫਿਲਮ ਤਿੰਨ ਸੌ ਚਾਲੀ ਕਰੋੜ ਕਮਾਉਂਦੀ ਹੈ। ਇਦਾਂ ਹੀ ਇੱਕ ਫਿਲਮ ਆਉਂਦੀ ਹੈ ਦੋ ਹਜ਼ਾਰ ਤੇਈ ਦੇ ਵਿੱਚ ਦਾ ਕੇਰਲਾ ਸਟੋਰੀ। ਦੁਬਾਰਾ ਪੰਦਰਾਂ ਵੀਹ ਕਰੋੜ ਵਿੱਚ ਬਣੀ ਇਹ ਫਿਲਮ ਤਿੰਨ ਸੌ ਤਿੰਨ ਕਰੋੜ ਕਮਾਉਂਦੀ ਹੈ। ਇਹਨਾਂ ਫਿਲਮਾਂ ਵਿੱਚ ਕੋਈ ਟੌਪ ਦੇ ਐਕਟਰ ਨਹੀਂ ਸੀ, ਇਹਨਾਂ ਫਿਲਮਾਂ ਵਿੱਚ ਇੱਕ ਹੋਰ ਚੀਜ਼ ਸੀ। ਇਹਨਾਂ ਦੀ ਕਹਾਣੀ ਵਿੱਚ ਹਿੰਦੂ ਧਰਮ ਦੇ ਲੋਕਾਂ ਨਾਲ ਹੋਇਆ ਧੱਕਾ ਦਿਖਾਇਆ ਗਿਆ ਹੈ ਤੇ ਇਹਨਾਂ ਫਿਲਮਾਂ ਦੀ ਸਪੋਰਟ ਖੁਦ ਬੀਜੇਪੀ ਸਰਕਾਰ ਕਰ ਰਹੀ ਹੈ। ਜਿੱਥੇ-ਜਿੱਥੇ ਸਟੇਟਾਂ ਵਿੱਚ ਬੀਜੇਪੀ ਦੀ ਸਰਕਾਰ ਹੈ, ਉੱਥੇ ਫਿਲਮਾਂ ਟੈਕਸ ਫ੍ਰੀ ਨੇ। ਇਹ ਫਿਲਮਾਂ ਨੈਸ਼ਨਲ ਅਵਾਰਡ ਤੱਕ ਜਿੱਤਦੀਆਂ ਨੇ। ਪਰ ਜਦੋਂ Punjab ਦੇ ਵਿੱਚ ਹੋਏ ਧੱਕੇ ਉੱਤੇ ਇੱਕ ਫਿਲਮ ਬਣਾਉਣ ਦੀ ਹਿੰਮਤ ਕਰਦਾ ਹੈ ਇੱਕ ਇਨਸਾਨ, ਜੋ ਖੁਦ ਉਸ ਏਰੀਏ ਵਿੱਚੋਂ ਆਉਂਦਾ ਹੈ ਜਿੱਥੇ ਦੀ ਇਹ ਕਹਾਣੀ ਹੈ,
ਜੇ ਕਿਸੇ ਦਾੜ੍ਹੀ ਰੱਖੀ ਹੈ, ਪੱਗ ਵਧੀਆ ਬੰਨ੍ਹੀ ਹੈ ਜਾਂ ਜਿਹਦੇ ਕੜੇ ਪਾਏ ਹੈ, ਉਹਨਾਂ ਨੂੰ ਫੜ ਲੈਣਾ ਨੇ, ਖਾੜਕੂ ਹੋਣਗੇ।
ਉਹਦੀ ਇੱਕ ਆਦਤ ਸੀ, ਇਦਾਂ ਕਰਦਾ ਹੁੰਦਾ ਸੀ, ਮੌਜੇ ਹੱਥ 'ਚ ਉੱਕੜ ਦੁੱਕੜ ਪੰਬਾ ਪੋ ਅੱਸੀ ਨੱਬੇ ਪੂਰਾ ਸੌ ਇਦਾਂ। ਜੇ ਸੱਜੇ ਹੱਥ 'ਚ ਗੰਨ ਆ ਜਾਂਦੀ ਸੀ ਤੇ ਬੰਦਾ ਮਾਰ ਦਿੰਦਾ ਸੀ, ਜੇ ਖੱਬੇ ਹੱਥ ਜਾਂਦੀ ਸੀ ਨਹੀਂ ਮਾਰਦਾ।
ਸੂਰ ਵਾਲੇ ਮਾਰੇ ਆ ਤੇ ਬੇਕਸੂਰੇ ਵੀ ਲਿਆ ਕੇ ਮੈਨੂੰ ਦਿੱਤੇ ਵੀ ਤੂੰ ਮਾਰ ਦੇ।
ਕਿ ਹਜ਼ਾਰਾਂ ਮਾਵਾਂ ਆਪਣੇ ਪੁੱਤਾਂ ਨੂੰ ਉਡੀਕ ਰਹੀਆਂ ਨੇ ਤੇ ਜਿਨ੍ਹਾਂ ਮਾਵਾਂ ਨੇ ਆਪਣੇ ਜਾਇਆਂ ਦੀਆਂ ਲਾਸ਼ਾਂ ਵੀ ਨਹੀਂ ਸੀ ਦੇਖੀਆਂ, ਉਹ ਸਾਡੇ ਤੇ ਸਵਾਲ ਕਰ ਰਹੀਆਂ ਸੀ।
सुखदेव सिंह पाँच महीनों से घर नहीं आए।
मुझे सात दिन हो गए, किसी ने देखा ही नहीं।
छह महीने से ज़्यादा हो गए उसको गए हुए।
फिर वो कभी वापस नहीं आए।
ਤਾਂ ਇਸ ਫਿਲਮ ਨੂੰ ਰਿਲੀਜ਼ ਹੀ ਨਹੀਂ ਹੋਣ ਦਿੱਤਾ ਜਾਂਦਾ। Jaswant Singh Khalra ਜੀ ਤੇ ਬਣੀ ਇਹ ਫਿਲਮ Punjab Punjab ਵਿੱਚੋਂ ਖਾਲੜਾ ਜੀ ਦਾ ਨਾਮ ਹੀ ਕੱਢ ਦੇਣ ਨੂੰ ਕਹਿ ਦਿੱਤਾ ਜਾਂਦਾ ਹੈ। ਫਿਲਮ ਉੱਤੇ ਇੱਕ ਸੌ ਇੱਕੀ ਕੱਟ ਲਗਾਉਣ ਨੂੰ ਕਹੇ ਜਾਂਦੇ ਨੇ। ਹੁਣ ਕਿਉਂਕਿ ਇਹ ਕਹਾਣੀ ਇੱਕ ਸਿੱਖ ਪਰਿਵਾਰ ਦੇ ਜਵਾਨਾਂ ਉੱਤੇ ਹੋਏ ਧੱਕੇ ਦੀ ਹੈ, ਇਸ ਵਿੱਚ ਵਿਲਨ ਮੁਸਲਮਾਨ ਨਹੀਂ ਨੇ, ਇਸ ਵਿੱਚ ਵਿਲਨ ਹੈ ਇਸ ਦੇਸ਼ ਦੀ ਸਰਕਾਰ, ਪੁਲਿਸ, ਤੇ ਇਸ ਦਾ ਹੀਰੋ ਇੱਕ ਸਰਦਾਰ ਹੈ Jaswant Singh Khalra. ਹੁਣ ਇਸ ਸਿੱਖ ਦੇ ਨਾਮ ਉੱਤੇ ਅਮਰੀਕਾ ਵਿੱਚ ਸਕੂਲ ਖੋਲ੍ਹੇ ਜਾ ਰਹੇ ਨੇ, ਜੋ ਇਸ ਦੁਨੀਆ ਦਾ ਸਭ ਤੋਂ ਤਾਕਤਵਰ ਦੇਸ਼ ਹੈ, ਪਰ ਇਸ ਦੇ ਆਪਣੇ ਦੇਸ਼ ਵਿੱਚ ਇਸ ਦੇ ਨਾਮ ਦੀ ਫਿਲਮ ਤੱਕ ਰਿਲੀਜ਼ ਨਹੀਂ ਹੋਣ ਦਿੱਤੀ ਜਾਂਦੀ। ਕੀ ਹੈ ਇਸ ਫਿਲਮ ਵਿੱਚ, ਆਓ ਜਾਣਦੇ ਹਾਂ। ਰਾਜਸਥਾਨ ਦੀ ਸਰਕਾਰ Punjab ਦੀ ਸਰਕਾਰ ਨੂੰ ਇੱਕ ਫਾਰਮਲ ਕੰਪਲੇਨ ਕਰਦੀ ਹੈ ਕਿ Punjab ਵੱਲੋਂ ਨਹਿਰਾਂ ਦੇ ਵਿੱਚ ਲਾਸ਼ਾਂ ਬਹੁਤ ਆ ਰਹੀਆਂ ਨੇ, ਜੋ ਉੱਥੇ ਦੀ ਸਫਾਈ ਕਰਮਚਾਰੀਆਂ ਨੇ ਦੇਖੀਆਂ ਨੇ। ਕਿਹਨਾਂ ਦੀਆਂ ਨੇ? Punjab ਦੇ ਨੌਜਵਾਨਾਂ ਦੀਆਂ। ਇਹਨਾਂ ਦੇ ਹੱਥ ਪੈਰ ਬੰਨੇ ਹੁੰਦੇ ਨੇ। ਉੱਨੀ ਸੌ ਚੁਰਾਸੀ ਤੋਂ ਬਾਅਦ ਸਰਕਾਰ ਦੀ ਪੂਰੀ ਖੁੱਲ੍ਹ ਸੀ Punjab ਦੀ ਪੁਲਿਸ ਨੂੰ ਕਿ ਕੋਈ ਵੀ ਇਸ ਲਹਿਰ ਨਾਲ ਜੁੜਿਆ ਹੋਇਆ ਬੰਦਾ ਨਹੀਂ ਰਹਿਣਾ ਚਾਹੀਦਾ, ਜਿਸ ਨੂੰ ਚੱਕਣਾ ਹੀ ਚੱਕ ਲਓ, ਜੋ ਵੀ ਸਿੱਖ ਸ਼ੱਕੀ ਦਿਸਦਾ ਏ। ਕੁਝ ਕੁ ਗਲਤ ਪੁਲਿਸ ਵਾਲੇ ਤਾਂ ਜਿਨ੍ਹਾਂ ਉੱਤੇ ਕੋਈ ਸ਼ੱਕ ਨਹੀਂ ਵੀ ਦਿਸਦਾ, ਉਹਨਾਂ ਨੂੰ ਵੀ ਚੱਕ ਲੈਂਦੇ ਬਿਨਾਂ ਉਹਨਾਂ ਦੇ ਘਰ ਵਾਲਿਆਂ ਨੂੰ ਦੱਸੇ, ਕਿਉਂਕਿ ਉਹਨਾਂ ਨੂੰ ਪ੍ਰਮੋਸ਼ਨ ਮਿਲਦੀ ਸੀ, ਮੈਡਲ ਮਿਲਦੇ ਸੀ, ਪਿੱਛੇ ਘਰ ਵਾਲੇ ਉਡੀਕਦੇ ਰਹਿੰਦੇ। ਇੱਦਾਂ ਹੀ ਦੋ ਬੰਦੇ ਚੱਕੇ ਜਾਂਦੇ ਨੇ, ਅਮਰੀਕ ਸਿੰਘ ਤੇ ਪਿਆਰਾ ਸਿੰਘ। ਇਹ ਦੋਵੇਂ ਬੰਦੇ ਬੈਂਕ ਵਿੱਚ ਡਾਇਰੈਕਟਰ ਸੀ।
ਉੱਦਾਂ ਹੀ Jaswant Singh Khalra ਵੀ ਕੋਆਪਰੇਟਿਵ ਬੈਂਕ ਵਿੱਚ ਡਾਇਰੈਕਟਰ ਸੀ। ਹੁਣ ਆਪਣੇ ਸਾਥੀਆਂ ਦੇ ਚੁੱਕੇ ਜਾਣ ਤੇ Jaswant Singh Khalra ਜੀ ਉਹਨਾਂ ਦੀ ਤਲਾਸ਼ ਕਰਨ ਲੱਗਦੇ ਨੇ ਤੇ ਹੁਣ ਪਿਆਰਾ ਸਿੰਘ ਦੇ ਘਰ ਵਾਲਿਆਂ ਨੂੰ ਥੋੜ੍ਹਾ ਅੰਦਾਜ਼ਾ ਹੁੰਦਾ ਹੈ ਕਿ ਉਹਨਾਂ ਨਾਲ ਕੀ ਹੋਇਆ ਹੋ ਸਕਦਾ ਹੈ, ਤੇ ਉਹ ਦੁਰਗਿਆਣਾ ਮੰਦਿਰ ਸ਼ਮਸ਼ਾਨ ਘਾਟ ਵਿੱਚ ਜਾਂਦੇ ਨੇ ਪਤਾ ਕਰਨ। ਇੱਥੇ ਉਹਨਾਂ ਨਾਲ Jaswant Singh Khalra ਜੀ ਵੀ ਸੀ ਤੇ ਜਦ ਇਹਨਾਂ ਸ਼ਮਸ਼ਾਨ ਘਾਟ ਜਾ ਕੇ ਪੁੱਛਿਆ, ਉਹਨਾਂ ਦੱਸਿਆ ਕਿ ਇੱਥੇ ਹਜ਼ਾਰਾਂ ਹੀ ਲਾਸ਼ਾਂ ਆਉਂਦੀਆਂ ਨੇ ਜੋ ਲਵਾਰਿਸ ਕਹਿ ਕੇ ਸਾੜੀਆਂ ਜਾਂਦੀਆਂ ਨੇ। ਤੇ ਇੱਥੋਂ ਸ਼ੁਰੂ ਹੁੰਦਾ ਹੈ Jaswant Singh Khalra ਜੀ ਦਾ ਲਵਾਰਿਸ ਲਾਸ਼ਾਂ ਨੂੰ ਲੱਭਣ ਦਾ ਸਫ਼ਰ। ਉਹਨਾਂ ਨੇ ਇੱਕ ਰਜਿਸਟਰ ਵੇਖਿਆ ਜਿਸ ਵਿੱਚ ਲੋਕਾਂ ਦਾ ਨਾਮ, ਉਹਨਾਂ ਦਾ ਪਰਿਵਾਰ, ਉਹਨਾਂ ਦਾ ਪਤਾ ਵੀ ਲਿਖਿਆ ਹੁੰਦਾ ਸੀ ਤੇ ਇਹ ਵੀ ਲਿਖਿਆ ਹੁੰਦਾ ਸੀ ਕੌਣ ਪੁਲਿਸ ਵਾਲਾ ਇਹਨਾਂ ਨੂੰ ਇੱਥੇ ਲੈ ਕੇ ਆਇਆ ਏ, ਪਰ ਅੱਗੇ ਲਿਖਿਆ ਹੁੰਦਾ ਸੀ ਲਾਵਾਰਿਸ। ਮਤਲਬ ਉਹਨਾਂ ਦੇ ਘਰ ਵਾਲਿਆਂ ਨੂੰ ਬਿਨਾਂ ਦੱਸੇ ਉੱਥੇ ਉਹਨਾਂ ਨੂੰ ਸਾੜ ਦਿੱਤਾ ਜਾਂਦਾ ਸੀ ਤੇ ਕਿਸੇ ਨੂੰ ਦੱਸਿਆ ਤੱਕ ਨਹੀਂ ਸੀ ਜਾਂਦਾ ਵੀ ਤੁਹਾਡਾ ਬੱਚਾ ਮਾਰ ਦਿੱਤਾ ਗਿਆ ਏ ਤੇ ਸਾੜ ਦਿੱਤਾ ਗਿਆ ਏ। ਇਹ ਸਭ ਦੇਖ Jaswant Singh Khalra ਜੀ ਦਾ ਖੂਨ ਖੌਲ ਉੱਠਿਆ ਕਿ ਇਹ ਸਭ ਕੀ ਹੋ ਰਿਹਾ ਏ। ਉਹ ਇੱਕ ਹਿਊਮਨ ਰਾਈਟ ਐਕਟਿਵਿਸਟ ਸੀ। ਜ਼ੁਲਮ ਦੇ ਖਿਲਾਫ ਲੜਨ ਦਾ ਉਹਨਾਂ ਦਾ ਇਤਿਹਾਸ ਬਹੁਤ ਪੁਰਾਣਾ ਸੀ। ਉਹਨਾਂ ਦੇ ਪੁਰਖੇ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਮੁਗਲ ਅਫਗਾਨਾਂ ਨਾਲ ਲੜਦੇ ਰਹੇ। ਉਹਨਾਂ ਦੇ ਦਾਦਾ ਜੀ ਦੇਸ਼ ਦੀ ਆਜ਼ਾਦੀ ਵਿੱਚ ਲੜੇ ਤੇ ਕਾਮਾਗਾਟਾ ਮਾਰੂ ਜਹਾਜ਼ ਦੀ ਘਟਨਾ ਵੇਲੇ ਵੀ ਉੱਥੇ ਮੌਜੂਦ ਸੀ। ਫਿਰ ਇਸੇ ਖੂਨ ਦੇ ਵਾਰਿਸ ਦਾ ਇਹਨਾਂ ਲਵਾਰਿਸ ਲਾਸ਼ਾਂ ਨੂੰ ਵੇਖ ਕੇ ਖੌਲਣਾ ਤੇ ਬਣਦਾ ਸੀ। ਖਾਲੜਾ ਜੀ ਕਾਲਜ ਟਾਈਮ ਤੋਂ ਹੀ ਇਨਸਾਫ ਖਿਲਾਫ ਆਵਾਜ਼ ਚੁੱਕ ਰਹੇ ਸੀ। ਉੱਨੀ ਸੌ ਬਵੰਜਾ ਵਿੱਚ ਪੈਦਾ ਹੋ ਕੇ ਉੱਨੀ ਸੌ ਬਹੱਤਰ ਵਿੱਚ ਸਿਰਫ ਵੀਹ ਸਾਲ ਦੀ ਉਮਰ ਵਿੱਚ ਉਹ ਜੇਲ੍ਹ ਜਾ ਚੁੱਕੇ ਸੀ, ਕਿਉਂਕਿ ਉਹ ਸਰਕਾਰ ਖਿਲਾਫ ਧਰਨੇ ਉੱਤੇ ਸੀ। ਹੁਣ ਜਸਵੰਤ ਸਿੰਘ ਜੀ ਨੇ ਠਾਣ ਲਿਆ ਸੀ ਕਿ ਲਵਾਰਿਸ ਲਾਸ਼ਾਂ ਦਾ ਮੈਂ ਪਰਦਾਫਾਸ਼ ਕਰਕੇ ਹੀ ਰਹਾਂਗਾ ਤੇ ਉਹਨਾਂ ਆਪਣੀ ਭਾਲ ਕਰਨੀ ਸ਼ੁਰੂ ਕੀਤੀ। ਅੰਮ੍ਰਿਤਸਰ, ਤਰਨਤਾਰਨ, ਪੱਟੀ ਏਰੀਏ ਵਿੱਚੋਂ ਦੋ ਹਜ਼ਾਰ ਲਾਸ਼ਾਂ ਦਾ ਅੰਦਾਜ਼ਾ ਸੀ ਜੋ ਖੁਦ ਉਹਨਾਂ ਨੇ ਲੱਭਿਆ। ਇਹ ਅੰਦਾਜ਼ਾ ਵੱਧ ਕੇ ਛੇ ਹਜ਼ਾਰ ਤੱਕ ਪਹੁੰਚ ਗਿਆ।
ਅੰਮ੍ਰਿਤਸਰ ਜ਼ਿਲ੍ਹੇ ਦੇ ਤਿੰਨਾਂ ਸ਼ਹਿਰਾਂ ਦੀਆਂ ਮਿਊਨਿਸਪਲ ਕਮੇਟੀਆਂ ਦੇ ਸ਼ਮਸ਼ਾਨ ਘਾਟਾਂ 'ਚ ਛੇ ਹਜ਼ਾਰ ਸਤਾਰਾਂ ਲਾਸ਼ਾਂ ਅਜਿਹੀਆਂ ਸਨ ਜਿਹੜੀਆਂ ਸਾਫ਼ ਲਿਖੀਆਂ ਸਨ ਕਿ ਇਹ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਨੇ, ਜਿਨ੍ਹਾਂ ਦੀ ਉਮਰ ਪੰਦਰਾਂ ਤੋਂ ਪੈਂਤੀ ਸਾਲ ਦੇ ਦਰਮਿਆਨ ਹੈ।
ਪੂਰੇ Punjab ਵਿੱਚੋਂ ਇਹ ਨੰਬਰ ਪੱਚੀ ਹਜ਼ਾਰ ਤੱਕ ਪਹੁੰਚ ਗਿਆ। ਹੁਣ ਜਸਵੰਤ ਸਿੰਘ ਜੀ ਇਹ ਸਭ ਕੁਝ ਨਾ ਕਰਦੇ ਤਾਂ ਪਤਾ ਨਹੀਂ ਇੱਕ ਪ੍ਰਮੋਸ਼ਨ ਤੇ ਇਨਾਮਾਂ ਦੇ ਚੱਕਰ ਵਿੱਚ ਹੋਰ ਕਿੰਨੀਆਂ ਲਾਸ਼ਾਂ ਇਸ ਨੰਬਰ ਵਿੱਚ ਜੁੜਨੀਆਂ ਸੀ। ਸਾਰਾ ਡਾਟਾ ਇਕੱਠਾ ਕਰਨ ਤੋਂ ਬਾਅਦ ਕਿੱਥੋਂ ਲੱਕੜਾਂ ਆਈਆਂ, ਕਿੰਨੀਆਂ ਲਾਸ਼ਾਂ ਕਿੱਥੇ ਸਾੜੀਆਂ,
ਲਵਾਰਿਸ ਲਾਸ਼।
ਕੌਣ-ਕੌਣ ਪੁਲਿਸ ਵਾਲਾ ਇਸ ਵਿੱਚ ਮੌਜੂਦ ਸੀ, ਸਭ ਇਨਫੋਰਮੇਸ਼ਨ ਉਹਨਾਂ ਕੋਲ ਸੀ। ਤੇ ਉਹਨਾਂ ਪਹਿਲਾਂ ਇੰਡੀਆ ਦੇ ਵਿੱਚ ਹੀ ਲੜਾਈ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਪਤਾ ਸੀ ਕਿ ਇੱਥੇ ਕੁਝ ਨਹੀਂ ਬਣਨਾ ਤੇ ਉਹ ਇਹ ਸਾਰਾ ਡਾਟਾ ਇੰਗਲੈਂਡ, ਕੈਨੇਡਾ, ਵਿਦੇਸ਼ਾਂ ਵਿੱਚ ਲੈ ਕੇ ਜਾਂਦੇ ਨੇ। ਹੁਣ ਇਹ ਮਾਮਲਾ ਇੰਟਰਨੈਸ਼ਨਲ ਪਾਰਲੀਮੈਂਟ ਤੱਕ ਪਹੁੰਚ ਗਿਆ ਸੀ।
ਸਾਨੂੰ ਘੱਟੋ ਘੱਟ ਇਹ ਦੱਸ ਦਿਓ ਕਿ ਕਿਹੜੇ ਘਰ ਦਾ ਹੀਰਾ ਕਿਹੜੀ ਸ਼ਮਸ਼ਾਨ ਘਾਟ 'ਚ ਤੁਸਾਂ ਕਦੋਂ ਸਾੜਿਆ ਸੀ।
ਤੇ ਇਸ ਤੋਂ ਬਾਅਦ ਸਾਰਾ ਇੰਡੀਆ ਦਾ ਮੀਡੀਆ ਤੇ ਪੁਲਿਸ ਦਾ ਧਿਆਨ ਇਸ ਚੀਜ਼ ਉੱਤੇ ਆ ਗਿਆ ਸੀ। ਹੁਣ ਪੰਜਾਬ ਪੁਲਿਸ ਆਪਣੇ ਆਪ ਨੂੰ ਡਿਫੈਂਡ ਕਰਨ ਤੇ ਲੱਗੀ ਹੋਈ ਸੀ, ਪਰ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਨੂੰ ਪਛਾਣ ਦਿਵਾਉਣ ਵਾਲਾ ਖੁਦ ਲਵਾਰਿਸ ਹੋ ਜਾਂਦਾ ਹੈ। ਉਸ ਸਮੇਂ ਦੇ ਕਾਂਗਰਸ ਦੇ ਐਮਐਲਏ Jaswant Singh Khalra ਨੂੰ ਮਿਲ ਕੇ ਕਹਿੰਦਾ ਏ ਕਿ ਇਹ ਜਾਂਚ ਪੜਤਾਲ ਇੱਥੇ ਹੀ ਬੰਦ ਕਰ ਦੇ, ਇਹਨਾਂ ਪੱਚੀ ਹਜ਼ਾਰਾਂ ਵਾਂਗ ਤੂੰ ਵੀ ਲਵਾਰਿਸ ਹੋ ਜਾਏਂਗਾ। ਉਹਨਾਂ ਨੂੰ ਸ਼ਰੇਆਮ ਧਮਕੀਆਂ ਆ ਰਹੀਆਂ ਸੀ। ਇਹ ਸਭ ਕੁਝ ਹੁੰਦਿਆਂ ਹੋਇਆਂ ਵੀ ਉਹ ਇਹ ਇਨਸਾਫ ਦੀ ਜੰਗ ਤੋਂ ਪਿੱਛੇ ਨਹੀਂ ਹਟੇ। ਉੱਨੀ ਸੌ ਪਚਾਨਵੇਂ ਅਪ੍ਰੈਲ ਤੋਂ ਲੈ ਕੇ ਜੁਲਾਈ ਤੱਕ ਉਹ ਦੁਬਾਰਾ ਵਿਦੇਸ਼ਾਂ ਦਾ ਟੂਰ ਕਰਦੇ ਨੇ, ਨਾਲ ਸਬੂਤ ਲੈ ਕੇ ਜਾਂਦੇ ਨੇ, ਬਾਹਰ ਜਾ ਕੇ ਸਪੀਚਾਂ ਦਿੰਦੇ ਨੇ ਤੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕਰਦੇ ਨੇ। ਹੁਣ ਇਸ ਤੋਂ ਬਾਅਦ ਪੰਜਾਬ ਪੁਲਿਸ ਤੇ ਪ੍ਰੈਸ਼ਰ ਹੋਰ ਵੱਧ ਜਾਂਦਾ ਏ। ਉਹਨਾਂ ਦੀਆਂ ਕਰਤੂਤਾਂ ਪੂਰੀ ਦੁਨੀਆ ਵਿੱਚ ਮੀਡੀਆ ਨਾਲ ਫੈਲ ਰਹੀਆਂ ਸੀ। ਛੇ ਸਤੰਬਰ ਉੱਨੀ ਸੌ ਪਚਾਨਵੇਂ ਜਦੋਂ ਭਾਈ Jaswant Singh Khalra ਅੰਮ੍ਰਿਤਸਰ ਆਪਣੇ ਘਰ ਦੇ ਬਾਹਰ ਕਾਰ ਧੋ ਰਹੇ ਹੁੰਦੇ ਨੇ, ਤਾਂ ਇੱਕ ਨੀਲੀ ਵੈਨ ਆਉਂਦੀ ਹੈ, ਜਿਸ ਵਿੱਚ ਕੁਝ ਅਣਪਛਾਤੇ ਲੋਕ ਸੀ ਜੋ ਉਹਨਾਂ ਨੂੰ ਜ਼ਬਰਦਸਤੀ ਫੜ ਕੇ ਲੈ ਜਾਂਦੇ ਨੇ। ਇਸ ਦੇ ਪਿੱਛੇ ਇੱਕ ਪੁਲਿਸ ਦੀ ਜੀਪ ਵੀ ਹੁੰਦੀ ਹੈ। ਹੁਣ ਉਹਨਾਂ ਘਰ ਇੱਕ ਅਜੀਤ ਅਖਬਾਰ ਪੱਤਰਕਾਰ ਰਾਜੀਵ ਸਿੰਘ ਰੰਧਾਵਾ ਮੌਜੂਦ ਸੀ।
Sounds, I immediately came here and I saw a van had stopped in front of this house and abducted Mister Khalra at gunpoint.
ਤੇ ਉਹਨਾਂ ਦੇ ਗਵਾਂਢੀ ਹਰਿੰਦਰਪਾਲ ਸਿੰਘ ਸਿੱਧੂ ਨੇ ਵੀ ਇਹ ਸਭ ਕੁਝ ਆਪਣੀਆਂ ਅੱਖਾਂ ਨਾਲ ਵੇਖਿਆ। ਇੱਥੋਂ ਤੱਕ ਕਿ ਤਿੰਨ ਪੁਲਿਸ ਵਾਲਿਆਂ ਦੀ ਪਛਾਣ ਤੱਕ ਹੋ ਜਾਂਦੀ ਹੈ, ਜਿਹੜੇ ਸੀ D S P Ashok Kumar, S H O Surinderpal Sarhali police station, head constable Pritpal Singh Manochahal police station. ਹੁਣ ਅੱਖੀਂ ਵੇਖਣ ਵਾਲੇ ਗਵਾਹਾਂ ਨੇ ਬਾਅਦ ਵਿੱਚ ਗਵਾਹੀ ਵੀ ਦਿੱਤੀ ਕਿ ਪੁਲਿਸ ਨੇ ਉਹਨਾਂ ਨੂੰ ਅਗਵਾ ਕਰ ਲਿਆ ਏ। ਹੁਣ ਇਸ ਪਿੱਛੇ ਕੇ ਪੀ ਐਸ ਗਿੱਲ ਦਾ ਹੱਥ ਦੱਸਿਆ ਜਾਂਦਾ ਹੈ। ਇੰਨੇ ਗਵਾਹਾਂ ਦੇ ਮੌਜੂਦ ਹੋਣ ਦੇ ਬਾਵਜੂਦ ਵੀ ਪੁਲਿਸ ਸਾਫ਼ ਮੁੱਕਰ ਜਾਂਦੀ ਹੈ ਕਿ ਅਸੀਂ Jaswant Singh Khalra ਨੂੰ ਗ੍ਰਿਫਤਾਰ ਨਹੀਂ ਕੀਤਾ, ਉਹ ਇਹਨਾਂ ਬਾਰੇ ਕੁਝ ਨਹੀਂ ਜਾਣਦੇ। ਇਸ ਪਿੱਛੇ ਇੰਨੇ ਪਾਵਰਫੁਲ ਲੋਕ ਸੀ ਕਿ Jaswant Singh Khalra ਜੀ ਦੇ ਅਗਵਾ ਹੋਣ ਤੋਂ ਬਾਅਦ ਉਹਨਾਂ ਦਾ ਕੇਸ ਲੜ ਰਹੇ ਵਕੀਲਾਂ ਨੂੰ ਵੀ ਧਮਕੀਆਂ ਮਿਲਦੀਆਂ ਨੇ। ਹੁਣ ਉਹਨਾਂ ਦੇ ਅਗਵਾ ਹੋ ਜਾਣ ਤੋਂ ਅਠਤਾਲੀ ਦਿਨ ਬਾਅਦ ਕਿੱਕਰ ਸਿੰਘ ਜੌਰੇ ਪਿੰਡ ਦਾ, ਉਸ ਨੂੰ ਵੀ ਜੇਲ੍ਹ ਵਿੱਚ ਰੱਖਿਆ ਸੀ। ਪੁਲਿਸ ਵਾਲੇ ਉਸ ਤੋਂ ਪੁੱਛਗਿੱਛ ਕਰ ਰਹੇ ਸੀ, ਤਾਂ ਉਹ Jaswant Singh Khalra ਨੂੰ ਜੇਲ੍ਹ ਵਿੱਚ ਦੇਖਦਾ ਏ ਤੇ ਉਹਨਾਂ ਨਾਲ ਗੱਲਬਾਤ ਵੀ ਕਰਦਾ ਏ, ਤੇ ਬਾਅਦ ਵਿੱਚ ਉਸਨੇ ਦੱਸਿਆ ਸੀ ਕਿ ਉਹਨਾਂ ਨਾਲ ਬਹੁਤ ਕੁੱਟਮਾਰ ਹੋਈ ਹੋਈ ਸੀ, ਉਹਨਾਂ ਦੇ ਸਰੀਰ ਤੋਂ ਨਿਸ਼ਾਨਾਂ ਤੋਂ ਪਤਾ ਲੱਗ ਰਿਹਾ ਸੀ। ਐਸ ਐਚ ਓ ਸਤਨਾਮ ਸਿੰਘ, ਅਜੀਤ ਸਿੰਘ ਸੰਧੂ ਤੇ ਕੇ ਪੀ ਐਸ ਗਿੱਲ ਇਸ ਪਿੱਛੇ ਮੇਨ ਬੰਦੇ ਸੀ, ਤੇ ਐਸ ਐਚ ਓ ਸਤਨਾਮ ਸਿੰਘ ਦਾ ਗਨਮੈਨ ਸੀ ਕੁਲਦੀਪ ਸਿੰਘ, ਜੋ ਇਹ ਸਭ ਕੁਝ ਨਾਲ ਦੇਖ ਰਿਹਾ ਸੀ, ਤੇ ਉਸ ਵਿੱਚ ਉਸ ਨੂੰ ਜ਼ਿੰਮੇਵਾਰੀ ਵੀ ਦਿੱਤੀ ਜਾਂਦੀ ਸੀ ਜੇਲ੍ਹ ਵਿੱਚ ਖਾਲੜਾ ਜੀ ਦਾ ਧਿਆਨ ਰੱਖਣ ਦੀ। ਹੁਣ ਇਹ ਸਾਰੀਆਂ ਗੱਲਾਂ ਬਾਅਦ ਵਿੱਚ ਕੁਲਦੀਪ ਸਿੰਘ ਖੁਦ ਦੱਸਦਾ ਏ, ਉਹ ਸੀ ਬੀ ਆਈ ਨੂੰ ਜਾ ਕੇ ਗਵਾਹੀ ਦਿੰਦਾ ਏ। ਜੇਲ੍ਹ ਵਿੱਚ ਕੁੱਟਮਾਰ ਕਰਨ ਤੋਂ ਬਾਅਦ Jaswant Singh Khalra ਜੀ ਨੂੰ ਗੱਡੀ ਵਿੱਚ ਅਜੀਤ ਸਿੰਘ ਸੰਧੂ ਦੇ ਘਰ ਵੀ ਲੈ ਕੇ ਗਏ। ਉੱਥੇ ਵੀ ਉਹਨਾਂ ਨਾਲ ਕੁੱਟਮਾਰ ਹੋਈ ਤੇ ਪੁੱਛਗਿੱਛ ਹੋਈ, ਉਹਨਾਂ ਨੂੰ ਜ਼ਬਰਦਸਤੀ ਕੁਝ ਗੱਲਾਂ ਮਨਾਉਣ ਨੂੰ ਵੀ ਕਿਹਾ ਗਿਆ।
ਉੱਥੇ ਸਤਨਾਮ ਸਿੰਘ, ਕੇ ਪੀ ਐਸ ਗਿੱਲ ਵੀ ਮੌਜੂਦ ਸੀ। ਉੱਥੇ ਟੌਰਚਰ ਕਰਨ ਤੋਂ ਬਾਅਦ ਦੁਬਾਰਾ ਇਹਨਾਂ ਨੂੰ ਝਬਾਲ ਪੁਲਿਸ ਸਟੇਸ਼ਨ ਲੈ ਕੇ ਜਾਇਆ ਜਾਂਦਾ ਹੈ ਤੇ ਅਠਾਈ ਅਕਤੂਬਰ ਦੇ ਲਾਗੇ ਉੱਥੇ ਛੇ ਸੱਤ ਪੁਲਿਸ ਵਾਲੇ ਪਹਿਲਾਂ ਇਹਨਾਂ ਨਾਲ ਕੁੱਟਮਾਰ ਕਰਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਗੋਲੀ ਮਾਰ ਦਿੰਦੇ ਨੇ ਤੇ ਰਾਤ ਦੇ ਦਸ ਵਜੇ ਦੇ ਕਰੀਬ ਇਹਨਾਂ ਨੂੰ ਇੱਕ ਵੈਨ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਤੇ ਹਰੀਕੇ ਪੱਤਨ ਨਹਿਰ ਵਿੱਚ ਸੁੱਟ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਇਹ ਗੈਸਟ ਹਾਊਸ ਜਾ ਕੇ ਸ਼ਰਾਬ ਪੀਂਦੇ ਨੇ, ਪਾਰਟੀ ਵੀ ਕਰਦੇ ਨੇ। ਹੁਣ ਤਿੰਨ ਸਾਲ ਗੁਜ਼ਰ ਗਏ ਸੀ। Jaswant Singh Khalra ਜੀ ਦੇ ਘਰ ਵਾਲੇ ਉਹਨਾਂ ਨੂੰ ਲੱਭ ਰਹੇ ਸੀ, ਆਪਣਾ ਕੇਸ ਲੜ ਰਹੇ ਸੀ, ਪਰ ਅਜੇ ਵੀ ਉਹਨਾਂ ਨੂੰ ਕੁਝ ਵੀ ਅੰਦਾਜ਼ਾ ਨਹੀਂ ਸੀ ਕਿ ਉਹ ਜਿੰਦਾ ਵੀ ਨੇ ਜਾਂ ਨਹੀਂ। ਉਹਨਾਂ ਨੂੰ ਇਹੀ ਆਸ ਸੀ ਕਿ ਦੇਸ਼ ਵਿਦੇਸ਼ ਵਿੱਚ ਇਹ ਗੱਲ ਪਤਾ ਹੈ ਕਿ ਜਸਵੰਤ ਸਿੰਘ ਜੀ ਲਾਵਾਰਿਸ ਲਾਸ਼ਾਂ ਬਾਰੇ ਪੁੱਛ ਪੜਤਾਲ ਕਰ ਰਹੇ ਨੇ, ਤਾਂ ਉਹਨਾਂ ਨੂੰ ਲੱਗਦਾ ਸੀ ਵੀ ਉਹਨਾਂ ਨੂੰ ਇੰਨਾ ਸੌਖਾ ਮਾਰਿਆ ਨਹੀਂ ਜਾ ਸਕਦਾ। ਸ਼ਰੇਆਮ ਪੁਲਿਸ ਘਰੋਂ ਚੁੱਕ ਕੇ ਤੁਹਾਨੂੰ ਲੈ ਜਾਂਦੀ ਹੈ ਤੇ ਮਾਰ ਦਿੰਦੀ ਹੈ। ਪਰ ਤਿੰਨ ਸ਼ਮਸ਼ਾਨ ਘਾਟ ਦਾ ਡਾਟਾ ਜਸਵੰਤ ਸਿੰਘ ਨੇ ਜੋ ਇਕੱਠਾ ਕੀਤਾ ਸੀ, ਤਰਨਤਾਰਨ, ਅੰਮ੍ਰਿਤਸਰ ਤੇ ਪੱਟੀ, ਉਸ ਨੂੰ ਜਸਵੰਤ ਸਿੰਘ ਦੀ ਅਗਵਾ ਹੋਣ ਦੀ ਫਾਈਲ ਦੇ ਨਾਲ ਲਾ ਕੇ ਸੀ ਬੀ ਆਈ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਉੱਨੀ ਸੌ ਛਿਆਨਵੇਂ ਵਿੱਚ ਹੁੰਦੀ ਹੈ ਸੀ ਬੀ ਆਈ ਦੀ ਇਨਕੁਆਇਰੀ ਸ਼ੁਰੂ। ਜੱਜ ਜਦ ਵੇਖਦਾ ਏ ਕਿ ਤਿੰਨ ਸ਼ਮਸ਼ਾਨ ਘਾਟਾਂ ਵਿੱਚ ਇੰਨੀਆਂ ਲਵਾਰਿਸ ਲਾਸ਼ਾਂ ਸਾੜੀਆਂ ਗਈਆਂ ਨੇ ਤੇ ਪੂਰੇ Punjab ਵਿੱਚ ਕੀ ਹੋਇਆ ਹੋਏਗਾ, ਇਹ ਇੱਕ ਨਸਲਕੁਸ਼ੀ ਤੋਂ ਵੀ ਵੱਧ ਸੀ। ਇਹ ਸ਼ਬਦ ਉਸ ਵੇਲੇ ਦੇ ਜੱਜ ਦੇ ਸੀ, ਜੋ ਜਸਵੰਤ ਸਿੰਘ ਜੀ ਦੀ ਘਰਵਾਲੀ ਜੀ ਨੇ ਇੰਟਰਵਿਊਆਂ ਵਿੱਚ ਦੱਸਿਆ ਹੋਇਆ ਹੈ। ਆਖਰ ਉੱਨੀ ਸੌ ਅਠਾਨਵੇਂ ਵਿੱਚ ਤਿੰਨਾਂ ਸਾਲਾਂ ਬਾਅਦ ਝਬਾਲ ਥਾਣੇ ਦੇ ਐਸ ਐਚ ਓ ਦੇ ਗਨਮੈਨ ਕੁਲਦੀਪ ਸਿੰਘ, ਜਿਸ ਦੀ ਗੱਲ ਮੈਂ ਪਹਿਲਾਂ ਹੁਣੇ ਕੀਤੀ ਹੈ, ਉਹ ਗਵਾਹੀ ਦਿੰਦਾ ਏ ਕਿ ਜਸਵੰਤ ਸਿੰਘ ਜੀ ਨੂੰ ਮੇਰੇ ਸਾਹਮਣੇ ਹੀ ਮਾਰਿਆ ਗਿਆ ਏ ਤੇ ਹਰੀਕੇ ਪਤਨ ਨਹਿਰ ਵਿੱਚ ਸੁੱਟ ਦਿੱਤਾ ਗਿਆ। ਇਹ ਗਵਾਹੀ ਉਹਨਾਂ ਸੀ ਬੀ ਆਈ ਨੂੰ ਦਿੱਤੀ ਸੀ। ਹੁਣ ਇਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਇਹਨਾਂ ਦੇ ਆਪਣੇ ਕਤਲ ਦੇ ਲਈ ਇਨਸਾਫ ਦੀ ਜੰਗ, ਜੋ ਇਹਨਾਂ ਦੇ ਪਰਿਵਾਰ ਵੱਲੋਂ ਲੜੀ ਜਾਂਦੀ ਹੈ। ਦਸ ਸਾਲ ਲੜਾਈ ਲੜਨ ਤੋਂ ਬਾਅਦ ਉੱਨੀ ਸੌ ਛਿਆਨਵੇਂ ਵਿੱਚ ਸੀ ਬੀ ਆਈ ਨੂੰ ਸਬੂਤ ਮਿਲੇ ਸੀ ਕਿ ਭਾਈ Jaswant Singh Khalra ਨੂੰ ਤਰਨਤਾਰਨ ਦੇ ਇੱਕ ਪੁਲਿਸ ਥਾਣੇ ਵਿੱਚ ਰੱਖਿਆ ਗਿਆ ਸੀ। ਸੀ ਬੀ ਆਈ ਨੇ ਨੌ ਪੰਜਾਬ ਪੁਲਿਸ ਅਧਿਕਾਰੀਆਂ ਦੇ ਅਗਵਾ ਅਤੇ ਕਤਲ ਦੇ ਦੋਸ਼ ਲਗਾਏ ਸੀ। ਹੁਣ ਇਹ ਸਬੂਤ ਆਉਣ ਦੇ ਬਾਵਜੂਦ ਜਿਨ੍ਹਾਂ ਲੋਕਾਂ ਨੂੰ ਉਸ ਦੇ ਕਤਲ ਵਿੱਚ ਸ਼ਾਮਲ ਹੋਣ ਦਾ ਦੋਸ਼ ਸੀ, ਉਹਨਾਂ ਖਿਲਾਫ ਦਸ ਸਾਲ ਤੱਕ ਕੋਈ ਅਫੀਸ਼ੀਅਲ ਕਾਰਵਾਈ ਨਹੀਂ ਹੁੰਦੀ। ਇਸ ਦੌਰਾਨ ਹੀ ਉੱਨੀ ਸੌ ਸਤਾਨਵੇਂ ਵਿੱਚ ਅਜੀਤ ਸਿੰਘ ਸੰਧੂ ਦੀ ਆਤਮ ਹੱਤਿਆ ਦੀ ਖਬਰ ਆਉਂਦੀ ਹੈ। ਹੁਣ ਇਸ ਤੇ ਵੀ ਸ਼ੱਕ ਚੁੱਕਿਆ ਜਾਂਦਾ ਹੈ ਕਿ ਆਤਮ ਹੱਤਿਆ ਅਸਲੀ ਹੈ ਜਾਂ ਨਕਲੀ ਹੈ। ਅਠਾਰਾਂ ਨਵੰਬਰ ਦੋ ਹਜ਼ਾਰ ਪੰਜ ਨੂੰ ਛੇ ਪੰਜਾਬ ਪੁਲਿਸ ਅਧਿਕਾਰੀਆਂ ਨੂੰ Jaswant Singh Khalra ਦੇ ਅਗਵਾ ਦੇ ਵਿੱਚ ਕਤਲ ਦੇ ਦੋਸ਼ਾਂ ਵਿੱਚ ਦੋਸ਼ੀ ਠਹਿਰਾਇਆ ਗਿਆ। ਡਿਪਟੀ ਸੁਪਰੀਡੈਂਟ ਜਸਪਾਲ ਸਿੰਘ ਤੇ ਅਮਰਜੀਤ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ। ਬਾਕੀ ਚਾਰ ਅਧਿਕਾਰੀਆਂ ਨੂੰ ਸੱਤ ਸਾਲ ਦੀ ਕੈਦ ਹੋਈ। ਸੋਲਾਂ ਅਕਤੂਬਰ ਦੋ ਹਜ਼ਾਰ ਸੱਤ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਜਸਟਿਸ ਮਹਿਤਾਬ ਸਿੰਘ ਗਿੱਲ ਅਤੇ ਏ ਐਨ ਆਈ ਜਿੰਦਲ ਦੀ ਅਗਵਾਈ ਹੇਠ ਬਾਕੀ ਚਾਰ ਅਧਿਕਾਰੀਆਂ ਨੂੰ ਸਜ਼ਾ ਵਧਾ ਕੇ ਉਹਨਾਂ ਨੂੰ ਵੀ ਉਮਰ ਕੈਦ ਵਿੱਚ ਤਬਦੀਲ ਕਰ ਦਿੱਤਾ, ਜਿਨ੍ਹਾਂ ਵਿੱਚ ਸਤਨਾਮ ਸਿੰਘ, ਸੁਰਿੰਦਰਪਾਲ ਸਿੰਘ, ਜਸਬੀਰ ਸਿੰਘ ਪੁਰਾਣੇ ਸਬ ਇੰਸਪੈਕਟਰ ਤੇ ਪ੍ਰਿਤਪਾਲ ਸਿੰਘ ਹੈੱਡ ਕਾਂਸਟੇਬਲ। ਗਿਆਰਾਂ ਅਪ੍ਰੈਲ ਦੋ ਹਜ਼ਾਰ ਗਿਆਰਾਂ ਨੂੰ ਸੁਪਰੀਮ ਕੋਰਟ ਨੇ ਵੀ ਇਹਨਾਂ ਚਾਰਾਂ ਦੀ ਉਮਰ ਕੈਦ ਨੂੰ ਬਰਕਰਾਰ ਰੱਖਿਆ ਤੇ ਪੰਜਾਬ ਪੁਲਿਸ ਵੱਲੋਂ ਉਸ ਸਮੇਂ ਕੀਤੀਆਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀ ਸਖਤ ਨਿੰਦਾ ਕੀਤੀ। ਧੰਨਵਾਦ।